ਬਿਲਕੁਲ ਬਾਜ਼ਾਰ ਵਰਗੇ ਇੱਕ ਵਾਰ 'ਚ ਅੱਠ ਸਮੋਸੇ ਬਣਾ ਕੇ ਤਿਆਰ ਕਰੋ। ਜਦ ਵੀ ਤੁਹਾਡੇ ਘਰ ਗੈਸਟ ਆਏ ਹੋਣ, ਫਟਾਫਟ ਬਣਾ ਕੇ ਤੁਸੀਂ ਉਹਨਾਂ ਅੱਗੇ ਸਰਵ ਕਰ ਸਕਦੇ ਹੋ ਬਹੁਤ ਹੀ ਟੇਸਟੀ ਸਮੋਸੇ। ਸੋ ਸਮੋਸੇ ਦਾ ਬੈਟਰ ਬਣਾਉਣ ਵਾਸਤੇ ਇੱਕ ਬਾਉਲ ਦੇ ਵਿੱਚ ਇੱਕ ਕੱਪ ਮੈਦਾ ਲਵਾਂਗੇ ਤੇ ਮੈਦੇ ਦੇ ਵਿੱਚ ਥੋੜੀ ਜਿਹੀ ਕ੍ਰਸ਼ ਕਰਕੇ ਅਸੀਂ ਜਵੈਣ ਪਾਵਾਂਗੇ। ਜਵੈਣ ਪਾਣੀ ਬਿਲਕੁਲ ਆਪਸ਼ਨਲ ਹੈਗੀ ਹੈ, ਜੇ ਤੁਸੀਂ ਨਹੀਂ ਐਡ ਕਰਨਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਹੋ, ਪਰ ਜਵੈਣ ਐਡ ਕਰਨ ਨਾਲ ਫਲੇਵਰ ਜਿਹੜੇ ਆ ਬਹੁਤ ਹੀ ਵਧੀਆ ਆਉਂਦੇ ਨੇ। ਤੇ ਇਸ ਦੇ ਨਾਲ ਹੀ ਐਡ ਕਰਾਂਗੇ ਇੱਕ ਟੇਬਲ ਸਪੂਨ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਕਮ ਜਾਂ ਜ਼ਿਆਦਾ ਕਰ ਸਕਦੇ ਹੋ। ਫਿਰ ਇਸ ਬੈਟਰ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਤਾਂ ਜੋ ਅਜਵਾਇਣ ਤੇ ਨਮਕ ਪਾਇਆ ਇਸ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਜਾਵੇ। ਹੁਣ ਇਸ ਦੇ ਨਾਲ ਐਡ ਕਰਾਂਗੇ ਦੋ ਟੇਬਲ ਸਪੂਨ ਆਇਲ। ਆਇਲ ਦੇ ਨਾਲ ਜਿਹੜਾ ਹੈ ਸਮੋਸੇ ਜਿਹੜੇ ਆ ਖਸਤਾ ਬਣ ਕੇ ਤਿਆਰ ਹੁੰਦੇ ਨੇ। ਜੇ ਤੁਸੀਂ ਘਿਓ ਦਾ ਯੂਜ਼ ਕਰੋਗੇ ਤਾਂ ਸੌਫਟ ਬਣ ਕੇ ਤਿਆਰ ਹੋਣਗੇ। ਹੁਣ ਅਸੀਂ ਤਦ ਤੱਕ ਮਿਕਸ ਕਰਨਾ ਹੈ ਜਦ ਤੱਕ ਕਿ ਸਾਡੀ ਮੁੱਠੀ ਬਣ ਕੇ ਤਿਆਰ ਨਹੀਂ ਹੋ ਜਾਂਦੀ। ਇਸ ਤਰੀਕੇ ਦੇ ਨਾਲ ਹੱਥਾਂ ਨਾਲ ਰਗੜਨਾ ਹੈ ਕਿਉਂਕਿ ਆਇਲ ਜਿੰਨਾ ਵੀ ਹੈ ਉਹ ਮੈਦੇ ਦੇ ਵਿੱਚ ਬਿਲਕੁਲ ਪਰਫੈਕਟ ਮੋਨ ਆ ਸਕੇ। ਹੁਣ ਤੁਸੀਂ ਦੇਖੋ ਕਿ ਮੁੱਠੀ ਬਣ ਕੇ ਬਿਲਕੁਲ ਤਿਆਰ ਹੋ ਰਹੀ ਹੈ। ਇਸ ਦਾ ਮਤਲਬ ਕਿ ਸਾਡੀ ਮੋਨ ਮੈਦੇ ਦੇ ਵਿੱਚ ਬਹੁਤ ਵਧੀਆ ਪਰਫੈਕਟ ਆਈ ਹੈ। ਜੇ ਤਾਂ ਸਾਨੂੰ ਵਧੀਆ ਸਮੋਸੇ ਚਾਹੀਦੇ ਨੇ, ਫਿਰ ਪਾਣੀ ਬਿਲਕੁਲ ਜ਼ਿਆਦਾ ਐਡ ਨਹੀਂ ਕਰਾਂਗੇ, ਸਿਰਫ ਦੋ ਟੇਬਲ ਸਪੂਨ ਹੀ ਪਾਣੀ ਐਡ ਕਰਕੇ ਮੈਂ ਇਸ ਦਾ ਡੋ ਬਣਾ ਕੇ ਤਿਆਰ ਕਰ ਲਵਾਂਗੀ ਤੇ ਪਾਣੀ ਬਿਲਕੁਲ ਥੋੜਾ ਥੋੜਾ ਕਰਕੇ ਐਡ ਕਰਾਂਗੇ। ਡੋ ਬਣ ਕੇ ਬਿਲਕੁਲ ਤਿਆਰ ਹੈ। ਇਸ ਦੇ ਉੱਪਰ ਕੱਪੜੇ ਦੇ ਨਾਲ ਢੱਕ ਕੇ ਦਸ ਪੰਦਰਾਂ ਮਿੰਟ ਵਾਸਤੇ ਇਸ ਤਰ੍ਹਾਂ ਰੈਸਟ ਕਰਨ ਦਿਓ। ਓਨਾ ਚਿਰ ਆਪਾਂ ਸਮੋਸੇ ਦੀ ਸਟਫਿੰਗ ਬਣਾ ਕੇ ਤਿਆਰ ਕਰ ਲੈਂਦੇ ਹਾਂ। ਪੈਨ ਦੇ ਵਿੱਚ ਪਾਵਾਂਗੇ ਇੱਕ ਟੇਬਲ ਸਪੂਨ ਮਸਟਰਡ ਆਇਲ, ਇਸ ਦੇ ਨਾਲ ਥੋੜਾ ਜਿਹਾ ਜੀਰਾ, ਇੱਕ ਫਾਈਨ ਚੌਪ ਹਰੀ ਮਿਰਚ ਤੇ ਗ੍ਰੇਟ ਕੀਤਾ ਹੋਇਆ ਅਦਰਕ। ਇੱਕ ਮਿੰਟ ਤੱਕ ਭੁੰਨ ਕੇ ਦਰਦਰੇ ਆਲੂ ਮੈਸ਼ ਕੀਤੇ ਹੋਏ ਐਡ ਕਰ ਦਵਾਂਗੇ। ਹੁਣ ਇਸ ਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਫਿਰ ਤੋਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵਧੀਆ ਤਰੀਕੇ ਨਾਲ ਮਿਕਸ ਹੋ ਚੁੱਕਾ ਹੈ। ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਵਾਂਗੇ ਤੇ ਫਿਰ ਤੋਂ ਇੱਕ ਵਾਰੀ ਮਿਕਸ ਕਰਕੇ ਇਸ ਨੂੰ ਠੰਡਾ ਹੋਣ ਲਈ ਰੱਖ ਦਵਾਂਗੇ। ਵੀਹ ਮਿੰਟ ਬਾਅਦ ਅਸੀਂ ਆਟੇ ਦਾ ਇੱਕ ਡੋ ਬਣਾ ਕੇ ਤਿਆਰ ਕਰਕੇ ਇਸ ਤਰ੍ਹਾਂ ਵੇਲ ਲਵਾਂਗੇ। ਜਿਸ ਤਰ੍ਹਾਂ ਆਪਾਂ ਰੋਟੀ ਬਣਾਉਂਦੇ ਹਾਂ ਬਿਲਕੁਲ ਉਸੇ ਤਰ੍ਹਾਂ ਹੀ ਵੇਲਣਾ ਹੈ, ਪਰ ਇਹਨੂੰ ਥੋੜਾ ਜਿਹਾ ਥਿਕ ਬਣਾਵਾਂਗੇ ਤੇ ਨਾਲੇ ਹੁਣ ਇਸ ਤਰ੍ਹਾਂ ਆਪਾਂ ਕੱਟ ਲਗਾ ਲਵਾਂਗੇ। ਇਸ ਦੇ ਟੋਟਲੀ ਆਪਾਂ ਅੱਠ ਪੀਸਿਸ ਤਿਆਰ ਕਰ ਲਵਾਂਗੇ।
ਸੋ ਅੱਠ ਪੀਸਿਸ ਬਹੁਤ ਹੀ ਵਧੀਆ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਨੇ। ਸੋ ਹੁਣ ਇੱਕ ਇੱਕ ਚਮਚ ਕਰਕੇ ਇਸ ਦੇ ਵਿੱਚ ਸਟਫਿੰਗ ਜਿਹੜੀ ਹੈ ਐਡ ਕਰਦੇ ਜਾਵਾਂਗੇ ਆਲੂ ਦੀ। ਤੁਸੀਂ ਇੱਕ ਵਾਰ 'ਚ ਅੱਠ ਸਮੋਸੇ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰ ਸਕਦੇ ਹੋ ਇਸ ਤਰ੍ਹਾਂ। ਸਟਫਿੰਗ ਅਸੀਂ ਐਡ ਕਰ ਦਿੱਤੀ ਹੋਈ ਹੈ। ਹੁਣ ਅਸੀਂ ਦੋ ਕੋਨਿਆਂ ਤੋਂ ਲਾਸਟ ਤੋਂ ਚੁੱਕ ਕੇ ਇਸ ਤਰੀਕੇ ਦੇ ਨਾਲ ਹਲਕਾ ਹਲਕਾ ਦਬਾਣਾ ਹੈ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਬਿਲਕੁਲ ਇਸੇ ਤਰ੍ਹਾਂ ਹੀ। ਇਸ ਕੋਨੇ ਨੂੰ ਉਠਾ ਕੇ ਤੇ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਸਟਿਕ ਕਰ ਲਵਾਂਗੇ। ਦੇਖੋ, ਹੈ ਨਾ ਸਮੋਸਾ ਬਣ ਕੇ ਬਿਲਕੁਲ ਤਿਆਰ। ਇਸ ਤਰੀਕੇ ਦੇ ਨਾਲ ਮੈਂ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਲਵਾਂਗੀ। ਜੇ ਤੁਹਾਨੂੰ ਥੋੜੀ ਜਿਹੀ ਪਾਣੀ ਦੀ ਕਮੀ ਲੱਗਦੀ ਹੈ, ਤੁਸੀਂ ਪਾਣੀ ਵੀ ਲਗਾ ਸਕਦੇ ਹੋ। ਤੇ ਜਿਹੜਾ ਸਮੋਸਾ ਉਹ ਬਿਲਕੁਲ ਵੀ ਖੁੱਲਾ ਨਹੀਂ ਰਹਿਣਾ ਚਾਹੀਦਾ, ਤਾਂ ਜੋ ਸਾਡੀ ਸਟਫਿੰਗ ਜਿਹੜੀ ਉਹ ਬਿਲਕੁਲ ਵੀ ਬਾਹਰ ਨਾ ਆ ਸਕੇ। ਦੇਖੋ, ਪਰਫੈਕਟ ਸਮੋਸੇ ਦੀ ਬਾਈ ਸ਼ੇਪ ਜਿਹੜੀ ਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਸਾਡਾ ਤੇਲ ਵੀ ਬਿਲਕੁਲ ਗਰਮ ਹੈ, ਅਸੀਂ ਬਹੁਤ ਹੀ ਵਧੀਆ ਜਿਹੜਾ ਗਰਮ ਕਰ ਲੈਣਾ ਹੈ। ਇਸ ਦੇ ਵਿੱਚ ਇੱਕ ਇੱਕ ਕਰਕੇ ਸਮੋਸਾ ਐਡ ਕਰਦੇ ਜਾਵਾਂਗੇ। ਸਮੋਸੇ ਦੇਖੋ ਬਹੁਤ ਹੀ ਵਧੀਆ ਤੇਲ ਦੇ ਵਿੱਚ ਬਣ ਕੇ ਤਿਆਰ ਹੋ ਰਹੇ ਨੇ। ਤਦ ਤੱਕ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਸਾਡੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ। ਜਦ ਸਮੋਸੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ, ਹਲਕਾ ਜਿਹਾ ਬਰਾਊਨ ਕਲਰ ਆ ਜਾਏਗਾ ਤੇ ਇਸ ਨੂੰ ਆਪਾਂ ਬਾਹਰ ਪਲੇਟ 'ਚ ਪਾ ਕੇ ਸਰਵ ਕਰਾਂਗੇ। ਇੱਕ ਸਮੋਸਾ ਤੁਹਾਨੂੰ ਮੈਂ ਖੋਲ ਕੇ ਵੀ ਦਿਖਾਵਾਂਗੀ। ਸੋ ਵੇਖੋ ਤੁਸੀਂ, ਪਰਫੈਕਟ ਜਿਹੜਾ ਹੈ ਸਟਫਿੰਗ ਆਲੂ ਦੀ ਆਈ ਹੈ। ਤੁਸੀਂ ਇਸ ਨੂੰ ਸੌਸ ਦੇ ਨਾਲ ਇੰਜੋਏ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਰੈਸਿਪੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਐਂਡ ਨਾਲੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।